ਪੰਜਾਬ ਵਿੱਚ ਮਜ਼ਦੂਰ ਦਿਵਸ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ ਲੇਕਿਨ ਦੂਜੇ ਪਾਸੇ ਅੱਜ ਕਾਦੀਆਂ ਵਿਖੇ ਮਜ਼ਦੂਰਾਂ ਦੀ ਹਾਲਤ ਤਰਸਯੋਗ ਦੇਖੀ ਜਾ ਰਹੀ ਹੈ ਦੱਸਦੇ ਇਹ ਮਜ਼ਦੂਰਾਂ ਦਾ ਕਹਿਣਾ ਹੈ ਕਿ ਅੱਜ ਦੇਸ਼ ਆਜ਼ਾਦ ਹੋਏ ਨੂੰ 76 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਪਰ ਕਾਦੀਆਂ ਵਿੱਚ ਅਜੇ ਤੱਕ ਕਿਸੇ ਸਰਕਾਰ ਨੇ ਮਜ਼ਦੂਰਾਂ ਦੇ ਲਈ ਕਈ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਨਹੀਂ ਕੀਤੇ ਗਏ ਮਜ਼ਦੂਰਾਂ ਲਈ ਬੈਠਣ ਦੇ ਲਈ ਤਾਂ ਦੂਰ ਗੱਲ ਹੈ ਖੜੇ ਹੋਣ ਦੇ ਲਈ ਵੀ ਕੋਈ ਜਗ੍ਹਾ ਜਿਹੜੀ ਉਹ ਨਹੀਂ ਬਣਾਈ ਗਈ ਤੇ ਬਸ ਲੰਬੇ ਸਮੇਂ ਤੋਂ ਮਜ਼ਦੂਰਾਂ ਵੱਲੋਂ ਸ਼ੈੱਡ ਦੀ ਮੰਗ ਕੀਤੀ ਜਾ ਰਹੀ ਹੈ ਪਰ ਕਿਸੇ ਸਰਕਾਰ ਨੇ ਅਜ ਤੱਕ ਕੋਈ ਵੀ ਸੁੰਵਾਈ ਨਹੀਂ ਕੀਤੀ ਮਜ਼ਦੂਰ ਆਪਣੇ ਪਿੰਡਾਂ ਤੋਂ ਦਿਹਾੜੀ ਕਰਨ ਦੀ ਆਸ ਵਿੱਚ ਆਉਂਦੇ ਹਨ ਤੇ ਖੁੱਲੇ ਆਸਮਾਨ ਹੇਠ ਤਪਦੀ ਧੁੱਪ ਅਤੇ ਤਪਦੀ ਗਰਮੀ ਦੇ ਵਿੱਚ ਖੜਾ ਹੋ ਕੇ ਖੜੇ ਹੋ ਕੇ ਜਿਹੜੇ ਨੇ ਉਹ ਕੰਮ ਮਿਲਣ ਦੇ ਇੰਤਜ਼ਾਰ ਵਿੱਚ ਜਿਹੜੇ ਨੇ ਉਰਹਿੰਦੇ ਨੇ ਤੇ ਕੁਝ ਮਜ਼ਦੂਰਾਂ ਦਾ ਕੰਮ ਨਾ ਮਿਲਣ ਤੋਂ ਬਾਅਦ ਖਾਲੀ ਹੱਥ ਹੀ ਜਿਹੜੇ ਨੇ ਉਹਨਾਂ ਨੂੰ ਵਾਪਸ ਜਾਣਾ ਪੈ ਜਾਂਦਾ ਹੈ ਤੇ ਇੰਨੀ ਜ਼ਿਆਦਾ ਮਾੜੀ ਕਿਸਮਤ ਜਿਹੜੀ ਹੈ ਇਸ ਵਕਤ ਦੇਖੀ ਜਾ ਸਕਦੀ ਹੈ ਦੇਉਤੇ ਹੀ ਕਾਦਿਆਂ ਦੇ ਸਮਾ ਹੈ ਤੇ ਮਕਸਦ ਮਦਦ ਦੇ ਤਾਰੀਕ احمد ਨੇ ਕਿਹਾ ਹੈ ਕਿ ਕੌਮੀ ਪੱਦਰ ਤੇ ਮਜ਼ਦੂਰ ਦਿਹਾੜਾ ਮਨਾਉਣ ਦਾ ਕੋਈ ਫਾਇਦਾ ਨਹੀਂ ਕਿਰ ਮਜ਼ਦੂਰਾਂ ਦੀਆਂ ਸਮੱਸਿਆਵਾਂ ਸਰਕਾਰਾਂ ਵੱਲੋਂ ਜਿਹੜੀਆਂ ਨੇ ਧਿਆਨ ਦੇ ਵਿੱਚ ਨਹੀਂ ਲਈਆਂ ਜਾਂਦੀਆਂ ਤੇ ਵੱਡੇ ਵੱਡੇ ਮਹਿਲ ਅਤੇ ਇਮਾਰਤਾਂ ਖੜੀਆਂ ਕਰਨ ਵਾਲੇ ਮਜ਼ਦੂਰ ਆਪਣੇ ਲਈ ਇੱਕ ਛੱਤ ਤੋਂ ਵੀ ਜਿਹੜੇ ਨੇ ਵਾਂਝੇ ਨਜ਼ਰ ਆ ਰਹੇ ਨੇ ਸਰਕਾਰ ਨੂੰ ਇਸ ਵਕਤ ਧਿਆਨ ਦੇਣਾ ਚਾਹੀਦਾ ਹੈ ਸਭ ਤੋਂ ਪਹਿਲਾਂ ਤੇ ਮੈਂ ਲਿਬਰਡੇ ਦੇ ਉੱਪਰ ਸਾਰਿਆਂ ਨੂੰ ਵਧਾਈ ਦੇਵਾਂਗਾ ਕਿ ਇਹਨਾਂ ਨੇ ਅਜੇ ਲਿਬਰਡੇ ਮਨਾ ਰਹੇ ਨੇ ਲੇਕਿਨ ਇੱਕ ਜ਼ਰੂਰੀ ਗੱਲ ਇਹ ਹੈ ਕਿ ਲੇਬਰ ਡੇ ਦੇ ਮੌਕੇ ਦੇ ਉੱਤੇ ਮੈਂ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਇੱਕ ਮਜ਼ਦੂਰ ਜਿਹੜਾ ਹੈ ਉਹ ਪੂਰਾ ਦੇਸ਼ ਬਣਾਉਣ ਵਿੱਚ ਕੌਮ ਬਣਾਉਣ ਵਿੱਚ ਉਸ ਦਾ ਬੜਾ ਅਹਿਮ ਯੋਗਦਾਨ ਹੁੰਦਾ ਹੈ ਕਿ ਕਿਸੇ ਦੀ ਵੀ ਵੱਡੀ ਵੱਡੀ ਬਿਲਡਿੰਗਾਂ ਵਿੱਚ ਅਸੀਂ ਬੈਠਦੇ ਆਂ ਜਾਂ ਜੋ ਵੀ ਕਰਦੇ ਆਂ ਤੇ ਉਹ ਸਾਰੀਆਂ ਚੀਜ਼ਾਂ ਇੱਕ ਮਜ਼ਦੂਰ ਜਿਹੜਾ ਉਹ ਉਹਦੇ ਵਿੱਚ ਉਸ ਦਾ ਬਹੁਤ ਵੱਡਾ ਅਹਿਮ ਰੋਲ ਹੁੰਦਾ ਹੈ ਤੇ ਅੱਜ ਜ਼ਰੂਰਤ ਹੈ ਕਿ ਜ਼ਿਆਦਾ ਕੁਝ ਨਾ ਕਹਿੰਦੇ ਹੋਏ कि इस लेबर डे के उपर सारू चाह है कि वो इना विशेष ध्यान देन इन्हों दरूरत वालन देन इस मैं मकबूल अहमद समाज से भी अज लेबर डे सब तो पहला सारे मजदूर मैं बधाई देना लेकिन मैंने एक चीज़ का बहुत अफसोस है किसी देखो जो वोटा आदि हैं मजदूर ही लाइन च लगे होंगे ने इनू कोई फायदा अज तक कोई होया नहीं हो मुझली सहूलतों तो वाझे ने ਕਾਦਿਆਂ ਜਾਓ ਕਮੇਟੀ ਕਰਦੇ ਬਾਅਦ ਦੇਖੋ ਇੰਨੀਆਂ ਲਾਈਨਾਂ ਲੱਗੀਆਂ ਹੁੰਦੀਆਂ ਉਹ ਆਂਦੇ ਨੇ ਸਵੇਰੇ ਕਿ ਕੋਈ ਕੰਮ ਸਾਨੂੰ ਦੇ ਕੇ ਤਸੀਂ ਜਾਵਾਂਗੇ ਉਹਨਾਂ ਦੇ ਬੈਠਣ ਵਾਸਤੇ ਉੱਥੇ ਕੋਈ ਪ੍ਰਬੰਧ ਨਹੀਂ ਹੈ ਕੋਈ ਸ਼ੈੱਡ ਨਹੀਂ ਕੋਈ ਟਾਇਲਟ ਬਾਥਰੂਮ ਨਹੀਂ ਕੋਈ ਪਾਣੀ ਪੀਣ ਦਾ ਪ੍ਰਬੰਧ ਨਹੀਂ ਤੇ ਮਤੇ ਆ ਕਿਦਾਂ ਦੇ ਸਾਡੇ ਨੇਤਾ ਨੇ ਜਿਹੜੇ ਇਹਨਾਂ ਦੀ ਵੋਟਾਂ ਦੇ ਇਹਨਾਂ ਦੇ ਸਿਰ ਤੇ ਐਮਐਲਏ ਬੰਦੇ ਨੇ ਮੰਤਰੀ ਬੰਦੇ ਨੇ ਤੇ ਉਹਨਾਂ ਨੂੰ ਐ ਮਤ ਮੁੱਢਲੀ ਸਹੂਲਤਾਂ ਹੀ ਨਹੀਂ ਦਿੰਦੇ ਤੇ ਮੇਰੀ ਪੰਜਾਬ ਸਰਕਾਰ ਤੋਂ ਅਪੀਲ ਹੈ ਕਾਡੀ ਜਿਹੜੀ ਸਰਕਾਰ ਬਣਦੀ ਹੈ ਇਹਨਾਂ ਮਜ਼ਦੂਰਾਂ ਇਹਨਾਂ ਜਿਹੜੇ ਆਮ ਨਾਗਰਿਕ ਹੈ ਉਹਨਾਂ ਦੀ ਵੋਟਾਂ ਨਾਲ ਬਣਦੀ ਹੈ ਘਟੋ ਘਾਟ ਤੁਸੀਂ ਆਮ ਨਾਗਰਿਕਾਂ ਨਾਲ ਨਹੀਂ ਤੇ ਘਟੋ ਘਾਟ ਮਜ਼ਦੂਰਾਂ ਦਾ ਧਿਆਨ ਰੱਖੋ ਉਹਨਾਂ ਵਾਸਤੇ ਜਿਹੜੇ ਮੁਦਰੀ ਸੋਲਤਾ ਉਹ ਤੇ ਪ੍ਰਦਾਨ ਕਰੋ ਜਿਆਨਾ ਦਸਪਾਲ ਸਿੰਘ ਜੀ ਕੈਂਡੀਡੇਟ ਭਈ ਆ ਜੀ ਮੈਂ ਬੇਨਤੀ ਕਰਦਾ ਹਾਂ ਸਰਕਾਰ ਨੂੰ ਕਿ ਸਾਡੇ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ ਅਸੀਂ ਮਜ਼ਦੂਰ ਲੋਕਾਂ ਆ ਅਸੀਂ ਮਿਹਨਤ ਮਜ਼ਦੂਰੀ ਕਰਨ ਆਉਨੇ ਆ ਤੇਾਨੂੰ ਜਗ੍ਹਾ ਦਿੱਤੀ ਜਾਵੇ ਭਗਵੰਤ ਮਾਨ ਨੇ ਐਲਾਨ ਵੀ ਕੀਤਾ ਸੀ ਮਜ਼ਦੂਰਾਂ ਵਾਸਤੇ ਜਗ੍ਹਾ ਨਹੀਂ ਹੈ ਜੇ ਸਾਡੇ ਖਲੋਣ ਵਾਸਤੇ ਜਗ੍ਹਾ ਨਹੀਂ ਹੈਗੀ ਤੇ ਮਜ਼ਦੂਰਾਂ ਨੂੰ ਜਗ੍ਹਾ ਦਿੱਤੀ ਜਾਵੇ ਅਸੀਂ ਸਰਕਾਰ ਤੇ ਗਾੜੀ ਇਹੋ ਹੱਥ ਬੰਨ ਕੇ ਬੇਨਤੀ ਕਰਦੇ ਆਂ ਵੀ ਮਜ਼ਦੂਰਾਂ ਨੂੰ ਜਗ੍ਹਾ ਦਿੱਤੀ ਜਾਵੇ ਕੋਈ ਜਗ੍ਹਾ ਨਹੀਂ ਆ ਗਈ ਮਜ਼ਦੂਰਾਂ ਲਈ ਅੱਜ ਮਜ਼ਦੂਰ ਦਿਵਸ ਅਗਾ ਸਾਰਾ ਦੇਸ਼ ਮਨਾ ਰਿਹਾ ਛੁੱਟੀ ਵੀ ਆ ਗਈ ਹੈ ਇਹ ਕੀ ਮੰਗ ਰੱਖਣਾ ਚਾਹੁੰਦੇ ਅਸੀਂ ਮੰਗ ਰੱਖਿਆ ਇਹੋ ਰੱਖਣਾ ਤੁਮੇ ਸਰਕਾਰ ਦੇ ਗਾੜੀ ਜੇ ਸਾਡੇ ਬੰਦੇ ਅਧਿਕਾਰ ਦੇ ਸਾਨੂੰ ਕਿੱਥੇ ਜਾਣ